ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਅਮਰਜੀਤ ਕੌਰ ਸੈਣੀ ਤੇ ਮੈਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel Saini Boutique ਦੇ ਵਿੱਚ। ਅੱਜ ਮੈਂ ਤੁਹਾਨੂੰ ਨਾਲੀ ਦੀ ਸਿਲਾਈ ਲਗਾਉਣਾ ਦੱਸੂੰਗੀ ਜੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਨਾਲੀ ਦੀ ਸਿਲਾਈ ਦੀ ਮਾਰਕਿੰਗ ਕਰਨੀ ਦੱਸੂੰਗੀ ਤੇ ਉਸ ਤੋਂ ਬਾਅਦ ਉਸ ਦੀ ਸਿਲਾਈ ਲਗਾਉਣੀ ਦੱਸੂੰਗੀ ਜੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਬਿਲਕੁਲ ਛੋਟੀ ਜਿਹੀ ਵੀਡੀਓ ਹੈ ਜੀ, ਫੁੱਲ ਵਾਚ ਕਰਨਾ ਜੀ, ਸਕਿਪ ਨਾ ਕਰਨਾ। ਅਗਰ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਆਉਂਦੀਆਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਿਆ ਕਰੋ ਜੀ। ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ ਜੀ।
ਆ ਦੇਖੋ ਵੀਡੀਓ।
ਮੂਰੀਆਂ ਬਣਾ ਕੇ ਰੈਡੀ ਕਰ ਲਈਆਂ। ਉਸ ਤੋਂ ਬਾਅਦ ਅਸੀਂ ਜਿੰਨਾ ਵੀ ਸਾਡਾ ਪੌਂਚਾ ਹੋਵੇ ਜੀ ਨੀਚੇ ਤੋਂ, ਜਿਸ ਤਰ੍ਹਾਂ ਕਿ ਸਾਡਾ ਸਾਢੇ ਛੇ ਇੰਚ ਪੌਂਚਾ ਹੈਗਾ ਜੀ ਮੂਹਰੀ, ਜਾਣੀ ਕਿ ਮੂਹਰੀ ਜੋ ਹੈਗੀ ਸਾਢੇ ਛੇ ਇੰਚ ਦਾ ਨਿਸ਼ਾਨ ਲਗਾਇਆ ਜੀ ਅਸੀਂ। ਤੇ ਇੱਥੋਂ ਜਿਹੜੀ ਆ ਉੱਪਰ ਵਾਲੀ ਸਾਈਡ ਹੈ, ਇੱਥੋਂ ਅਸੀਂ ਸਵਾ ਇੰਚ ਦਾ ਨਿਸ਼ਾਨ ਲਗਾਉਣਾ ਜੀ। ਸਵਾ ਇੰਚ ਅਸੀਂ ਜ਼ਿਆਦਾ ਲੈ ਲੈਣਾ ਇੱਥੋਂ, ਪੌਣੇ ਅੱਠ ਦਾ ਲਗਾਇਆ ਜੀ ਮੈਂ। ਤੇ ਹੁਣ ਅਸੀਂ ਜਿਹੜੀ ਇਹ ਵਾਲੀ ਸ਼ੇਪਰ ਫੱਟੀ ਹੈ, ਜਿਹੜਾ ਇੱਥੋਂ ਨਿਸ਼ਾਨ ਹੈਗਾ ਅਸੀਂ ਇਸ ਦੇ ਨਾਲ ਲਗਾਉਣਾ ਜੀ। ਆ ਦੇਖੋ, ਇਸ ਤਰ੍ਹਾਂ ਮਿਲਾ ਕੇ ਤੁਸੀਂ ਇਸ ਤਰ੍ਹਾਂ ਇਸ ਨੂੰ ਸ਼ੇਪ ਦੇ ਸਕਦੇ ਹੋ ਜੀ। ਤੇ ਇੱਥੋਂ ਜਿਹੜੀ ਇਹ ਸ਼ੇਪ ਦੇ ਵਿੱਚ ਇਸ ਤਰ੍ਹਾਂ ਇਸ ਦੀ ਜਿਹੜਾ ਫਾਲਤੂ ਮਾਰਜਨ ਹੈਗਾ ਉਸ ਦੀ ਤੁਸੀਂ ਇਸ ਤਰ੍ਹਾਂ ਕਟਿੰਗ ਕਰ ਸਕਦੇ ਹੋ ਜੀ। ਇਸ ਤਰੀਕੇ ਦੇ ਨਾਲ ਤੁਸੀਂ ਸਾਰੀ ਸਿਲਾਈ ਉੱਪਰ ਤੱਕ ਲਗਾਣੀ ਹੈ ਤੇ ਜਿਹੜਾ ਤੁਹਾਡਾ ਇੱਥੇ ਵਲ ਪੈਣ ਦੀ ਪ੍ਰੋਬਲਮ ਆਉਂਦੀ ਹੈ, ਇੱਕ ਉਹ ਵਾਲੀ ਨਹੀਂ ਆਊਗੀ ਜੀ ਇਸ ਤਰ੍ਹਾਂ ਸਿਲਾਈ ਲਗਾਉਣ ਦੇ ਨਾਲ। ਤੇ ਜਿਹੜਾ ਫਾਲਤੂ ਇਸ ਦਾ ਮਾਰਜਨ ਹੈਗਾ ਜੀ, ਉਸ ਦੀ ਤੁਸੀਂ ਇਸ ਤਰ੍ਹਾਂ ਕਟਿੰਗ ਕਰ ਲੈਣੀ ਆ। ਠੀਕ ਹੈ ਜੀ। ਆ ਦੇਖੋ, ਬਿਲਕੁਲ ਸਾਡਾ ਦੇਖੋ ਇਸ ਤਰ੍ਹਾਂ ਆਸਾਨੀ ਦੇ ਨਾਲ। ਆ ਦੇਖੋ ਜੀ, ਇਸ ਦੇ ਸੈਂਟਰ ਦੇ ਨਾਲ ਇੱਥੇ ਤੁਸੀਂ ਸੈਂਟਰ ਮਿਲਾ ਲੈਣਾ ਇਸ ਤਰੀਕੇ ਦੇ ਨਾਲ। ਇੱਥੋਂ ਵੀ ਤੁਸੀਂ ਇੰਨੇ ਹੀ ਮਾਰਜਨ ਦੇ ਨਾਲ ਇਸ ਤਰ੍ਹਾਂ ਸਿਲਾਈ ਲਗਾਣੀ ਹੈ ਜੀ, ਇਸ ਤਰ੍ਹਾਂ ਸ਼ੇਪ ਦੇ ਵਿੱਚ। ਇਸੇ ਤਰੀਕੇ ਨਾਲ ਤੁਸੀਂ ਦੂਸਰੀ ਸਾਈਡ ਤੋਂ ਸਿਲਾਈ ਲਗਾਣੀ ਹੈ ਜੀ। ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਸਿਲਾਈ ਲਗਾਣੀ ਹੈ ਜੀ। ਆ ਜਿਹੜੀ ਅਸੀਂ ਹੁਣ ਮਾਰਕਿੰਗ ਕੀਤੀ ਹੈ ਜੀ ਇਸ ਦੀ, ਆ ਦੇਖੋ, ਉਸ ਦੇ ਉੱਤੇ ਹੀ ਅਸੀਂ ਜਿਹੜੀ ਹੈਗੀ ਹੈ ਸਿਲਾਈ ਲਗਾਣੀ ਹੈ ਜੀ। ਮਾਰਕਿੰਗ ਦੇ ਉੱਪਰ ਉੱਪਰ ਹੀ ਸਿਲਾਈ ਲਗਾਣੀ ਹੈ ਜੀ। ਜਿਹੜੀ ਅਸੀਂ ਮਾਰਕਿੰਗ ਕੀਤੀ ਸੀਗੀ ਉਸ ਦੇ ਉੱਪਰ ਉੱਪਰ ਹੀ ਸਿਲਾਈ ਲਗਾਣੀ ਹੈ ਜੀ ਅਸੀਂ। ਆ ਦੇਖੋ, ਉੱਪਰੋਂ ਅਸੀਂ ਇੱਕੋ ਜਿੰਨੇ ਮਾਰਜਨ ਦੇ ਨਾਲ ਹੀ ਲਗਾਏ ਸਿਲਾਈ ਲਗਾਣੀ ਹੈ ਜੀ। ਤੇ ਜਿਹੜੀ ਇਹ ਨਾਲੀ ਦੀ ਸਿਲਾਈ ਹੁੰਦੀ ਹੈ ਜੀ, ਇਸ ਨੂੰ ਡਬਲ ਕਰ ਲਿਆ ਕਰੋ ਤੁਸੀਂ, ਕਿਉਂ ਤਾਂ ਕਿ ਮਜ਼ਬੂਤ ਹੋ ਜਾਂਦੀ ਹੈ ਜਿਹੜੀ ਇਸ ਵਾਲੀ ਸਿਲਾਈ ਹੈ, ਤੇ ਮਜ਼ਬੂਤ ਹੋਣੀ ਚਾਹੀਦੀ ਇਹ। ਆ ਦੇਖੋ ਜੀ, ਇੱਥੋਂ ਅਸੀਂ ਸੈਂਟਰ ਤੋਂ ਇਸ ਤਰ੍ਹਾਂ ਸੈਂਟਰ ਮਿਲਾ ਲਿਆ ਜੀ। ਆ ਦੇਖੋ, ਇਸ ਤਰੀਕੇ ਦੇ ਨਾਲ। ਅਗਰ ਤੁਸੀਂ ਇਸ ਤਰੀਕੇ ਨਾਲ ਸਲਵਾਰ ਬਣਾਉਂਗੇ ਤਾਂ ਤੁਹਾਡਾ ਕਦੇ ਵੀ ਸੈਂਟਰ ਵੀ ਨਹੀਂ ਆਊਟ ਹੋਊਗਾ ਤੇ ਤੁਹਾਡਾ ਇੱਥੇ ਵਲ ਵੀ ਨਹੀਂ ਪਊਗਾ ਮੂਹਰੀ ਦੇ ਕੋਲ ਜੀ।
ਤੇ ਅਸੀਂ ਇੱਥੇ ਤੱਕ ਸਿਲਾਈ ਪਹਿਲਾਂ ਲਗਾ ਲੈਣੀ ਹੈ ਜੀ, ਤੇ ਅਸੀਂ ਮਸ਼ੀਨ ਦੇ ਵਿੱਚੋਂ ਕੱਢ ਲੈਣਾ ਕੱਪੜਾ ਇਹ। ਤੇ ਹੁਣ ਅਸੀਂ ਦੂਸਰੀ ਸਾਈਡ ਤੋਂ ਸਿਲਾਈ ਲਗਾਣੀ ਹੈ ਜੀ। ਦੇਖੋ ਜੀ, ਇਸ ਤਰੀਕੇ ਦੇ ਨਾਲ। ਆ ਦੇਖੋ ਜੀ, ਇੱਥੋਂ ਅਸੀਂ ਫੇਰ ਇਸ ਤਰ੍ਹਾਂ ਸੈਂਟਰ ਦੇ ਕੋਲੋਂ ਪਕੜ ਕੇ ਇਸ ਨੂੰ ਦੇਖ ਲੈਣਾ ਕਿ ਸਾਡੀ ਜਿਹੜੀ ਸਿਲਾਈ ਹੈਗੀ ਸਹੀ ਲੱਗ ਰਹੀ ਹੈ ਜੀ। ਆ ਦੇਖੋ, ਇਸ ਤਰ੍ਹਾਂ ਇਸ ਨੂੰ ਇਕੱਠਾ ਕਰਕੇ ਇਸ ਤਰ੍ਹਾਂ ਕੱਪੜੇ ਨੂੰ ਪਕੜ ਲੈਣਾ ਜੀ, ਥੋੜਾ ਥੋੜਾ ਇਸ ਤਰ੍ਹਾਂ ਛੱਡੀ ਜਾਣਾ ਇਸ ਨੂੰ, ਤਾਂ ਕਿ ਜਿਹੜਾ ਸਾਡਾ ਸੈਂਟਰ ਹੈ ਆਊਟ ਨਾ ਹੋਵੇ। ਬਹੁਤ ਹੀ ਆਸਾਨ ਤਰੀਕਾ ਜੀ ਨਾਲੀ ਵਾਲੀ ਸਿਲਾਈ ਲਗਾਉਣ ਦਾ। ਆ ਦੇਖੋ ਜੀ, ਸਾਡੀ ਸਲਵਾਰ ਦੀ ਜਿਹੜੀ ਨਾਲੀ ਦੀ ਸਿਲਾਈ ਲਗਾਈ ਹੈ ਜੀ, ਆ ਦੇਖੋ ਇਸ ਤਰੀਕੇ ਨਾਲ ਇਹ ਵਾਲੀ ਸ਼ੇਪ ਬਣ ਕੇ ਸਾਡੀ ਰੈਡੀ ਹੋਈ ਹੈ ਜੀ। ਆ ਦੇਖੋ।